ਅੱਗੇ ਹੈ ਜੀ ਤੀਜੀ ਪੌੜੀ ਦੀ ਤੀਜੀ ਪੰਕਤੀ, ਗਾਵੈ ਕੋ ਗੁਣ ਵਡਿਆਈਆਂ ਚਾਰ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਜੀ ਗਾਉਂਦਾ ਹੈ, ਬੋਲਦਾ ਹੈ, ਦੱਸਦਾ ਹੈ, ਸ਼ੁਕਰਾਨਾ ਕਰਦਾ ਹੈ। ਕੋ ਕੋਈ ਮਨੁੱਖ ਜੀ, ਗੁਣ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ, ਠੀਕ ਹੈ ਜੀ। ਪ੍ਰਭੂ ਪਰਮਾਤਮਾ ਦੇ ਗੁਣ ਕਿਹੜੇ ਹੈ ਜੀ? ਉਹ ਜਿਹੜਾ ਪੂਰੇ ਦਾ ਪੂਰਾ ਜਾਪ ਸਾਹਿਬ ਆ ਜੀ, ਉਹ ਪ੍ਰਭੂ ਪਰਮਾਤਮਾ ਦੇ ਗੁਣ ਹਨ। ਜਿਹੜਾ ਆਪਾਂ ਪਹਿਲਾਂ ਮੂਲ ਮੰਤਰ ਸਾਹਿਬ ਪੜ੍ਹ ਰਹੇ ਚੁੱਕੇ ਹਾਂ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਬਿਨਾਂ ਡਰ ਤੋਂ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦੇ। ਇਹ ਸਾਰੇ ਪ੍ਰਭੂ ਪਰਮਾਤਮਾ ਦੇ ਗੁਣ ਹਨ। ਤੇ ਹੋਰ ਪਤਾ ਨਹੀਂ ਕਿੰਨੇ ਕੁ ਗੁਣ ਹਨ ਕਿ ਬਖਸ਼ਣਹਾਰ ਹੈ, ਉਹ ਦੀਨ ਦੁਨੀਆ ਦਾ ਮਾਲਕ ਹੈ ਜੀ। ਤੇ ਬਹੁਤ ਲੋਕੀ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਨੇ ਤੇ ਵਡਿਆਈਆਂ ਕਰਦੇ ਨੇ ਜੀ ਬਹੁਤ ਸਾਰੀਆਂ। ਤੇ ਇੱਥੇ ਚਾਰ ਦਾ ਜਿਹੜਾ ਮਤਲਬ ਹੈ, ਇਹ ਚਾਰ ਨੰਬਰ 4 ਨਹੀਂ ਹੈ ਜੀ, ਜਿਹੜਾ ਗਿਣਤੀ ਦਾ ਨੰਬਰ 4 ਹੁੰਦਾ, ਇਹ ਉਹ ਨਹੀਂ ਹੈ। ਇੱਥੇ ਚਾਰ ਦਾ ਅਰਥ ਹੈ ਜੀ ਸੁੰਦਰ, ਸੋਹਣੀਆਂ, ਭਾਵ ਸੋਹਣੀਆਂ ਸੋਹਣੀਆਂ ਵਡਿਆਈਆਂ ਨੂੰ ਗਾਉਂਦੇ ਹਨ, ਠੀਕ ਹੈ ਜੀ। ਗਾਵੇ ਕੋ ਗੁਣ ਵਡਿਆਈਆਂ ਚਾਰ, ਠੀਕ ਹੈ, ਕਿ ਕਈ ਮਨੁੱਖ ਪ੍ਰਭੂ ਪਰਮਾਤਮਾ ਦੇ ਸੋਹਣੇ ਗੁਣਾਂ ਨੂੰ ਗਾਉਂਦੇ ਹਨ ਅਤੇ ਕਈ ਗੁਣਾਂ ਦੀਆਂ ਸੋਹਣੀਆਂ ਵਡਿਆਈਆਂ ਨੂੰ ਗਾਉਂਦੇ ਹਨ। ਕਿ ਗੁਣਾਂ ਦੀਆਂ ਵੀ ਅੱਗੇ ਵਡਿਆਈਆਂ ਹਨ। ਇੱਕ ਜਿਵੇਂ ਆਪਾਂ ਕੋਈ ਕਹਿ ਦਈਏ ਕਿ ਬਖਸ਼ਣਹਾਰ ਹੈ ਜੀ, ਬਖਸ਼ਣਹਾਰ ਨੂੰ ਆਪਾਂ ਅੱਗੇ ਕਹਿ ਦਿੰਦੇ ਹਾਂ ਕਿ ਉਸ ਪ੍ਰਭੂ ਪਰਮਾਤਮਾ ਨੇ ਮੈਨੂੰ ਘਰ ਬਖਸ਼ਿਆ, ਮੈਨੂੰ ਧਨ ਦੌਲਤ ਬਖਸ਼ੀ, ਮੈਨੂੰ ਗੱਡੀ ਬਖਸ਼ੀ, ਮੈਨੂੰ ਜਹਾਜ਼ ਬਖਸ਼ਿਆ, ਮੈਨੂੰ ਸੋਹਣਾ ਧੀ ਜਾਂ ਜਵਾਈ ਬਖਸ਼ਿਆ। ਇਹ ਅੱਗੇ ਜਿਹੜੇ ਉਸ ਬਖਸ਼ਣਹਾਰ ਦੇ ਗੁਣਾਂ ਦੀਆਂ ਅੱਗੇ ਹੋਰ ਵਡਿਆਈਆਂ, ਜਿਹੜੀਆਂ ਸੋਹਣੀਆਂ ਵਡਿਆਈਆਂ ਉਹ ਹੋ ਰਹੀਆਂ ਜੀ। ਤੇ ਮਹਾਰਾਜ ਕਹਿੰਦੇ ਨੇ ਬੇਅੰਤ ਇਹੋ ਜਿਹੇ ਮਨੁੱਖ ਨੇ ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾ ਰਹੇ ਨੇ ਅਤੇ ਉਸ ਦੀਆਂ ਸੋਹਣੀਆਂ ਸੋਹਣੀਆਂ ਵਡਿਆਈਆਂ ਨੂੰ ਵਿਚਾਰ ਵਟਾਂਦਰਾ ਕਰ ਰਹੇ ਨੇ।